ਅਗਰ ਤੁਹਾਡੇ ਕਿਸੇ ਰਿਸ਼ਤੇਦਾਰ, ਭਾਈ ਭੈਣ ਨੂੰ ਬਲੱਡ ਸ਼ੂਗਰ ਹੈ, ਉਹਨਾਂ ਨੂੰ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬਲੱਡ ਸ਼ੂਗਰ ਬਾਰੇ, ਡਾਇਬੀਟੀਜ਼ ਬਾਰੇ। ਦੋ ਹਜ਼ਾਰ ਬਾਈ ਦੇ ਵਿੱਚ ਜੋ ਸਟੱਡੀ ਕਹਿੰਦੀ ਹੈ, ਪੂਰੀ ਦੁਨੀਆ ਦੇ ਵਿੱਚ ਪੰਜ ਸੌ ਸੈਂਤੀ ਮਿਲੀਅਨ ਲੋਕਾਂ ਨੂੰ ਸ਼ੂਗਰ ਪਾਈ ਗਈ, ਜਿਨ੍ਹਾਂ ਦੀ ਉਮਰ ਵੀਹ ਸਾਲ ਤੋਂ ਉਨਾਸੀ, ਅੱਸੀ ਘੱਟ ਇੱਕ, ਉਨੀ ਉਮਰ ਦੇ ਲੋਕਾਂ ਨੂੰ ਸ਼ੂਗਰ ਪਾਈ ਗਈ ਔਰ ਇਸ ਦਾ ਉਹ ਦਵਾਈਆਂ ਜਾਂ ਇਨਸੂਲਿਨ ਡਿਪੈਂਡੈਂਟ ਹੋ ਗਏ ਨੇ, ਜਿਹੜੇ ਕਿ ਆਪਣੇ ਸ਼ੂਗਰ ਦਾ ਇੰਜੈਕਸ਼ਨ ਲਾਉਂਦੇ ਨੇ। ਸੋ ਤੁਸੀਂ ਦੇਖ ਲਓ ਇਹ ਹੋਇਆ ਕਿਉਂ। ਇਸ ਦਾ ਕਾਰਨ ਦੱਸਿਆ ਗਿਆ ਲੈਕ ਆਫ ਐਕਸਰਸਾਈਜ਼, ਮਤਲਬ ਉਹ ਲੋਕ ਜਿਹੜੇ ਫਿਜ਼ੀਕਲ ਐਕਟੀਵਿਟੀ ਕੋਈ ਨਹੀਂ ਕਰਦੇ, ਸਾਰਾ ਦਿਨ ਬੈਠ ਕੇ ਕੰਮ ਕਰਦੇ ਆ ਜਾਂ ਛੋਟੇ ਹੁੰਦੇ ਤੋਂ ਹੀ ਉਹ ਖੇਡੇ ਨਹੀਂ, ਸਾਰਾ ਦਿਨ ਮੋਬਾਈਲ ਦੇਖਦੇ ਰਹੇ ਔਰ ਜਾਂ ਫਿਰ ਕਹਿ ਲਓ ਵੀ ਉਹਨਾਂ ਨੇ ਕੋਈ ਕਸਰਤਾਂ ਨਹੀਂ ਕੀਤੀਆਂ। ਸੋ ਇਹੀ ਇੱਕ ਕਾਰਨ ਹੈ। ਸੋ ਅਗਰ ਤੁਹਾਨੂੰ ਸ਼ੂਗਰ ਹੈ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਬੜੀਆਂ ਆਸਾਨ ਕਸਰਤਾਂ ਲੈ ਕੇ ਆਏ ਹਾਂ, ਸਿਰਫ ਪੰਜ ਕਸਰਤਾਂ ਲੈ ਕੇ ਆਏ ਹਾਂ। ਜਦੋਂ ਆਪਾਂ ਕੋਈ ਵੀ ਫਿਜ਼ੀਕਲ ਐਕਟੀਵਿਟੀ ਕਰਦੇ ਹਾਂ, ਜਿਹੜੀ ਆਪਣੀ ਬਲੱਡ ਸ਼ੂਗਰ ਹੈ ਉਹ ਚੌਵੀ ਘੰਟੇ ਲਈ ਘਟਣਾ ਸ਼ੁਰੂ ਹੋ ਜਾਂਦੀ ਹੈ। ਜਦੋਂ ਆਪਾਂ ਐਕਟੀਵਿਟੀ ਛੱਡ ਦਿੰਦੇ ਹਾਂ, ਉਹ ਫਿਰ ਉੱਪਰ ਆ ਜਾਂਦੀ ਹੈ। ਸੋ ਇਹ ਕਸਰਤਾਂ ਇਹ ਨਹੀਂ ਵੀ ਪੰਜ ਵਾਰੀ ਅੱਜ ਕਰ ਲਓਗੇ ਬਿਲਕੁਲ ਠੀਕ ਹੋ ਜਾਏਗੀ, ਨਹੀਂ। ਜਿਹੜੀਆਂ ਕਸਰਤਾਂ ਤੁਹਾਨੂੰ ਅੱਜ ਕਰਾਉਣੀਆਂ ਨੇ, ਕਸਰਤਾਂ ਤੁਸੀਂ ਰੈਗੂਲਰ ਕਰਨੀਆਂ ਨੇ। ਤੁਸੀਂ ਦੇਖੋਗੇ ਜੋ ਤੁਹਾਡੇ ਬਲੱਡ ਸ਼ੂਗਰ ਦਾ ਲੈਵਲ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਔਰ ਅਗਰ ਤੁਹਾਨੂੰ ਸ਼ੂਗਰ ਹੈ ਔਰ ਵੀਡੀਓ ਦੇਖ ਰਹੇ ਹੋ, ਤੁਸੀਂ ਕਸਰਤਾਂ ਕਰਨ ਤੋਂ ਪਹਿਲਾਂ ਆਪਦਾ ਸ਼ੂਗਰ ਚੈੱਕ ਕਰ ਲਿਓ ਔਰ ਜਿੰਨੀਆਂ ਕਸਰਤਾਂ ਤੁਹਾਨੂੰ ਆਪਾਂ ਅੱਜ ਕਰਾਵਾਂਗੇ ਉਸ ਤੋਂ ਬਾਅਦ ਤੁਸੀਂ ਆਪਣਾ ਬਲੱਡ ਸ਼ੂਗਰ ਲੈਵਲ ਚੈੱਕ ਕਰ ਲਿਓ, ਤੁਹਾਨੂੰ ਫਰਕ ਤੁਹਾਡੇ ਸਾਹਮਣੇ ਹੀ ਅੱਜ ਪਤਾ ਲੱਗ ਜਾਏਗਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ ਜੀ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ YouTube channel doctor Gursher vlogs ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਦੋਨੇ ਮੁੱਠੀਆਂ ਬੰਦ ਕਰਕੇ ਆਪਣੇ ਢਿੱਡ ਤੇ ਰੱਖ ਲੈਣੀਆਂ ਨੇ ਔਰ ਆਪਾਂ ਪੈਰਾਂ ਦੇ ਭਾਰ ਇਦਾਂ ਬੈਠ ਜਾਣਾ। ਤੁਸੀਂ ਦੇਖੋ, ਪਹਿਲਾਂ ਤੁਸੀਂ ਇਦਾਂ ਆਏ ਔਰ ਹੌਲੀ ਹੌਲੀ ਤੁਸੀਂ ਇਦਾਂ ਬੈਠ ਜਾਓਗੇ, ਇਦਾਂ ਕਰਕੇ। ਔਰ ਅਗਰ ਤੁਹਾਡੇ ਗੋਡਿਆਂ 'ਚ ਦਰਦ ਹੈ ਤਾਂ ਤੁਸੀਂ ਇਸ ਜਗ੍ਹਾ ਤੇ ਸਿਰਹਾਣਾ ਰੱਖ ਕੇ ਵੀ ਬੈਠ ਸਕਦੇ ਹੋ।
ਸੋ ਸ਼ੁਰੂ ਕਰਨ ਲੱਗੇ ਹਾਂ। ਦੋਨੇ ਹੱਥ ਆਪਾਂ ਇੱਥੇ ਰੱਖ ਲੈਣੇ ਆ ਆਪਣੀ ਧੁੰਨੀ ਤੇ, ਇਦਾਂ ਕਰਕੇ ਦੇਖੋ ਤੁਸੀਂ ਧਿਆਨ ਨਾਲ ਇਦਾਂ, ਔਰ then ਤੁਸੀਂ ਜਿੰਨਾ ਕੁ ਅੱਗੇ ਜਾ ਸਕਦੇ ਹੋ ਓਨਾ ਕੁ ਅੱਗੇ ਜਾਣ ਦੀ ਕੋਸ਼ਿਸ਼ ਕਰਨੀ, ਔਰ ਜਿੱਥੇ ਤੱਕ ਚਲੇ ਗਏ ਉੱਥੇ ਤੁਸੀਂ ਹੋਲਡ ਕਰਨਾ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then ਫਿਰ ਵਾਪਸ ਆ ਜਾਣਾ, ਕਿਉਂਕਿ ਜਦੋਂ ਆਪਣੇ ਗੋਡੇ ਦੁਖਦੇ ਆ, ਕਸਰਤ ਕਰਨੀ ਤੁਹਾਨੂੰ ਔਖੀ ਲੱਗੇਗੀ। ਸੋ ਇਹ ਕਸਰਤ ਤੁਸੀਂ ਕੁਰਸੀ ਤੇ ਬੈਠ ਕੇ ਵੀ ਕਰ ਸਕਦੇ ਹੋ। ਤੁਸੀਂ ਜਿਸ ਤਰ੍ਹਾਂ ਕੁਰਸੀ ਤੇ ਬੈਠ ਕੇ ਔਰ ਦੋਨੇ ਲੱਤਾਂ ਤੁਸੀਂ ਨੀਚੇ ਲਮਕਾ ਦੋਗੇ ਔਰ ਦੋਨੇ ਜਿਹੜੇ ਹੱਥ ਆ ਉਹ ਇੱਥੇ ਰੱਖ ਲਓਗੇ, ਔਰ ਜਿੰਨਾ ਕੁ ਤੁਹਾਡੇ ਤੋਂ ਅੱਗੇ ਹੋਇਆ ਜਾਏਗਾ ਇੰਨਾ ਅੱਗੇ ਹੋ ਜਾਣਾ, ਤਾਂ ਕਿ ਆਪਣੀ ਇਸ ਜਗ੍ਹਾ ਤੇ ਪ੍ਰੈਸ਼ਰ ਪਵੇ ਢਿੱਡ ਤੇ। ਔਰ ਇੱਥੇ ਆਪਾਂ ਹੋਲਡ ਕਰਾਂਗੇ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਦੇ ਤੁਸੀਂ ਛੇ ਸੈੱਟ ਲਾਉਣੇ ਆ। ਇਹ ਆਪਾਂ ਤੁਹਾਨੂੰ ਪਹਿਲੀ ਕਸਰਤ ਕਰਕੇ ਦਿਖਾਈ ਸੀ। ਔਰ ਅਗਰ ਤੁਹਾਡੇ ਗੋਡੇ ਨਹੀਂ ਦੁਖਦੇ ਤਾਂ ਤੁਸੀਂ ਇੱਦਾਂ ਬੈਠ ਜਾਓਗੇ, ਦੋਨੇ ਹੱਥ ਇੱਥੇ ਰੱਖ ਕੇ ਔਰ ਬਿਲਕੁਲ ਅੱਗੇ ਚਲੇ ਜਾਣਾ। ਇੱਥੇ ਤੁਸੀਂ ਹੋਲਡ ਕਰਨ ਦੀ ਕੋਸ਼ਿਸ਼ ਕਰਨੀ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼। ਇਸ ਦੇ ਛੇ ਸੈੱਟ ਲਾਉਣੇ ਆ। ਹਰ ਕਸਰਤ ਦੇ ਛੇ ਛੇ ਸੈੱਟ ਲਾਉਣੇ ਨੇ। ਹੁਣ ਜਿਹੜੀ ਇਸ ਤੋਂ ਅਗਲੀ ਕਸਰਤ ਹੈ ਉਹ ਬਹੁਤ ਸੌਖੀ ਕਸਰਤ ਆ, ਉਸ ਨਾਲ ਸ਼ੂਗਰ ਵੀ ਘਟੇਗੀ ਔਰ ਤੁਹਾਡਾ ਜਿਹੜਾ ਆਪਣੇ ਲੈਵਲ ਹੈ ਇਸ ਦਾ ਲੱਕ ਦਰਦ ਦਾ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਏਗਾ। ਪੈ ਜਾਓਗੇ ਤੁਸੀਂ ਔਰ ਦੋਨੋਂ ਗੋਡਿਆਂ ਨੂੰ ਇਦਾਂ ਫੜ ਕੇ ਛਾਤੀ ਦੇ ਨਾਲ ਲਾ ਦੇਣਾ ਔਰ ਆਪਣੀ ਗਰਦਨ ਉੱਪਰ ਚੱਕ ਦੇਣੀ ਹੈ ਇਦਾਂ ਕਰਕੇ, ਜਿੰਨਾ ਵੱਧ ਤੋਂ ਵੱਧ ਲਾ ਸਕਦੇ ਹੋ। ਇੱਥੇ ਆਪਾਂ ਹੋਲਡ ਕਰਨਾ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਗਰਦਨ ਵੀ ਥੱਲੇ, ਪੈਰ ਵੀ ਥੱਲੇ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਇਸ ਦੇ ਵੀ ਤੁਸੀਂ ਛੇ ਸੈੱਟ ਲਾਉਣੇ ਆ। ਮੰਨ ਲਓ ਹੱਥਾਂ ਨਾਲ ਗੋਡੇ ਨਹੀਂ ਫੜੇ ਜਾਣਗੇ, ਤੁਸੀਂ ਇਦਾਂ ਗੁੱਟ ਤੋਂ ਵੀ ਫੜ ਸਕਦੇ ਹੋ, ਔਰ ਜਿੰਨਾ ਕੁ ਉੱਪਰ ਉੱਠ ਉੱਠਿਆ ਜਾਏਗਾ ਇੰਨਾ ਕੁ ਉੱਠਣ ਦੀ ਕੋਸ਼ਿਸ਼ ਕਰਨੀ। ਗਰਦਨ ਥੱਲੇ ਨਹੀਂ ਰੱਖਾਂਗੇ ਇਹਦੇ ਵਿੱਚ, ਔਰ ਇੱਥੇ ਆਪਾਂ ਹੋਲਡ ਕਰਾਂਗੇ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਤੀਹ ਤੋਂ ਚਾਲੀ ਸਕਿੰਟ ਆਰਾਮ ਜ਼ਰੂਰ ਕਰਿਓ ਹਰ ਕਸਰਤ ਦੇ ਸੈੱਟ ਦੇ ਵਿਚਾਲੇ, ਔਰ ਕਸਰਤ ਤੋਂ ਬਾਅਦ ਤਾਂ ਕਰਨਾ ਹੀ ਕਰਨਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ ਉਸ ਦੇ ਵਿੱਚ ਆਪਾਂ ਜਿਹੜੇ ਆਹ ਮਸਲ ਨੇ ਇਸ ਨੂੰ ਆਪਾਂ ਸਟ੍ਰੈਚ ਕਰਨਾ ਲੱਤਾਂ ਵਾਲੇ ਨੂੰ।
ਆਪਾਂ ਕੀ ਕਰਾਂਗੇ, ਬੈਠ ਜਾਂਗੇ ਔਰ ਇਹ ਲੱਤ ਇੱਧਰ ਰੱਖ ਦੇਣੀ ਹੈ ਔਰ ਆਪਾਂ ਹੱਥ ਇਹ ਪਿੱਛੇ ਪਿੱਛੇ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ। ਕੂਹਣੀ ਨਾਲ ਇਸ ਨੂੰ ਆਪਾਂ ਖਿੱਚ ਦੇਣਾ ਇੱਧਰ ਨੂੰ ਜ਼ੋਰ ਦੀ। ਜਦੋਂ ਆਪਾਂ ਖਿੱਚਾਂਗੇ ਇਸ ਜਗ੍ਹਾ ਤੇ ਖਿਚਾਓ ਮਹਿਸੂਸ ਹੋਏਗਾ। ਪੰਦਰਾਂ ਸੈਕਿੰਡ ਇਸ ਦੇ ਵਿੱਚ ਵੀ ਆਪਾਂ ਹੋਲਡ ਕਰਾਂਗੇ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਿਆ ਤੁਹਾਡਾ ਇੱਕ ਸੈੱਟ। ਇਹ ਦੋਨੋਂ ਪਾਸੇ ਕਰਨੀ ਆ। ਦੁਬਾਰਾ ਦੇਖ ਲਓ, ਬੈਠੇ ਸੀਗੇ, ਹੁਣ ਦੂਜੇ ਪਾਸੇ ਕਰਕੇ ਦਿਖਾ ਦਿੰਨੇ ਆ। ਗੋਡਾ ਮੋੜਿਆ, ਇਧਰਲੇ ਪਾਸੇ ਰੱਖਤਾ, ਸੱਜੀ ਕੂਹਣੀ ਨਾਲ ਇਧਰ ਨੂੰ ਖਿੱਚ ਦੇਣਾ ਔਰ ਇਹ ਬਾਂਹ ਪਿੱਛੇ, ਔਰ ਪਿੱਛੇ ਝਾਕਾਂਗੇ ਆਪਾਂ, ਜ਼ੋਰ ਦੀ ਖਿੱਚ ਦਾਂਗੇ, ਪੱਟ 'ਚ ਖਿੱਚ ਪੈਣੀ ਸ਼ੁਰੂ ਹੋ ਜਾਣੀ ਆ। ਪੰਦਰਾਂ ਸੈਕਿੰਡ ਇੱਥੇ ਆਪਾਂ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਸੋ ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਛੇ ਸੈੱਟ ਇੱਧਰ, ਛੇ ਸੈੱਟ ਉੱਧਰ, ਮਤਲਬ ਸੈੱਟ ਮਤਲਬ ਛੇ ਵਾਰੀ ਇੱਧਰ ਕਰਨੀ ਹੈ, ਛੇ ਵਾਰੀ ਇੱਧਰ ਕਰਨੀ ਹੈ। ਤਿੰਨ ਕਸਰਤਾਂ ਹੋ ਗਈਆਂ। ਜਿਹੜੀ ਚੌਥੀ ਕਸਰਤ ਆ ਉਹ ਬਹੁਤ ਵਧੀਆ ਕਸਰਤ ਹੈ। ਤੁਸੀਂ ਸਿੱਧੇ ਪੈ ਜਾਣਾ ਔਰ ਦੋਨੋਂ ਹੱਥ ਇੱਥੇ ਰੱਖਾਂਗੇ। ਜਿਹੜੀ ਸਪਾਈਨ ਹੈ ਉਹ ਸਟੇਬਲ ਕਰ ਲੈਣੀ ਆ ਪੂਰੀ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੇ ਬੈੱਡ ਦੇ ਨਾਲ, ਸਰਾਣਾ ਸਿਰ ਥੱਲੇ ਨਹੀਂ ਲਵਾਂਗੇ ਔਰ ਪੈਰ ਅੰਦਰ ਮੋੜ ਕੇ ਦੋਨੇ ਲੱਤਾਂ ਉੱਪਰ ਚੱਕ ਦੇਣਾ। ਬਸ ਇੱਥੇ ਆਪਾਂ ਹੋਲਡ ਕਰਨਾ ਇਹਦੇ ਵਿੱਚ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਦੇ ਵਿੱਚ ਪੈਰ ਅੰਦਰ ਮੋੜ ਕੇ ਰੱਖਣੇ ਆ। ਦਸ ਸੈਕਿੰਡ ਨਹੀਂ ਹੋਲਡ ਹੋਏਗਾ, ਪੰਜ ਸੈਕਿੰਡ ਹੀ ਤੁਸੀਂ ਹੋਲਡ ਕਰ ਲਿਓ। ਦੇਖੋ ਧਿਆਨ ਨਾਲ, ਦੋਨੋਂ ਹੱਥ ਥੱਲੇ, ਪੈਰ ਅੰਦਰ ਮੋੜੇ, ਲੱਤਾਂ ਉੱਪਰ ਚੱਕਤੀਆਂ, ਪੰਜ ਸੈਕਿੰਡ ਹੋਲਡ ਕਰਕੇ ਦਿਖਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, then relax. ਅਗਰ ਤੁਸੀਂ ਇਹ ਆਰਾਮ ਨਾਲ ਕਰਨ ਲੱਗ ਗਏ, ਫਿਰ ਇਸ ਦੇ ਵਿੱਚ ਕੀ ਕਰਨਾ, ਆਪਾਂ ਲੱਤਾਂ ਵੀ ਉੱਪਰ ਚੱਕ ਦਾਂਗੇ ਔਰ ਹੱਥ ਵੀ ਇਦਾਂ ਰੱਖਾਂਗੇ। ਇੱਥੇ ਆਪਾਂ ਇਦਾਂ ਹੋਲਡ ਕਰਾਂਗੇ ਪੂਰੇ ਪੰਜ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਆ ਜਾਂਗੇ ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਆ ਜਾਂਗੇ ਇੱਕ, ਦੋ, ਤਿੰਨ, ਚਾਰ, ਪੰਜ, then relax. ਇਹ ਬਹੁਤ ਵਧੀਆ ਕਸਰਤ ਆ। ਕਿਸੇ ਵੀ ਕਸਰਤ ਦੇ ਦੌਰਾਨ ਲੱਕ 'ਚ ਦਰਦ ਹੋਵੇ, ਤੁਸੀਂ ਉੱਥੇ ਹੀ ਕਸਰਤ ਇਹ ਕਿਰਪਾ ਕਰਕੇ ਬੰਦ ਕਰ ਦਿਓ ਜੀ, ਔਰ ਇਹ ਕਸਰਤ ਤੁਸੀਂ ਧਿਆਨ ਨਾਲ ਕਰਨੀ ਹੈ ਜੀ। ਇਹ ਹੋ ਗਈ ਤੁਹਾਡੀ ਚੌਥੀ ਕਸਰਤ ਜਿਸ ਦੇ ਵਿੱਚ ਆਪਾਂ ਬਾਈਲੇਟਰਲ ਐਸ ਐਲ ਆਰ ਕੀਤੀਆਂ। ਹੁਣ ਲਾਸਟ ਜਿਹੜੀ ਕਸਰਤ ਆ ਉਹ ਹੈਗੀ ਹੈ, ਇਸ ਦੇ ਵੀ ਤੁਸੀਂ ਛੇ ਸੈੱਟ ਲਾਇਓ। ਦਸ ਸੈਕਿੰਡ ਲੱਤਾਂ ਨਹੀਂ ਚੱਕੀਆਂ ਜਾਣਗੀਆਂ, ਪੰਜ ਚੱਕ ਲਿਓ, ਪੰਜ ਨਹੀਂ ਚੱਕੀਆਂ ਜਾਣਗੀਆਂ, ਦੋ ਸੈਕਿੰਡ ਚੱਕ ਲਿਓ, ਪਰ ਕਰਿਓ ਜ਼ਰੂਰ। ਹੁਣ ਜਿਹੜੀ ਲਾਸਟ ਐਕਸਰਸਾਈਜ਼ ਹੈ ਉਹ ਹੈਗੀ ਬਰੀਥਿੰਗ ਐਕਸਰਸਾਈਜ਼, ਮਤਲਬ ਲੰਬੇ ਸਾਹ ਲੈਣੇ ਔਰ ਲੰਬੇ ਸਾਹ ਛੱਡਣੇ। ਉਹ ਕਿਵੇਂ ਕਰਾਂਗੇ, ਤੁਹਾਨੂੰ ਕਰਕੇ ਦਿਖਾਉਣ ਲੱਗੇ। ਚੌਂਕੜੀ ਮਾਰ ਕੇ ਬੈਠ ਜਿਓ, ਅਗਰ ਗੋਡੇ ਦਰਦ ਹੈ ਤਾਂ ਤੁਸੀਂ ਸਿੱਧਾ ਵੀ ਬੈਠ ਸਕਦੇ ਹੋ। ਸੋ ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਆਪਣੇ ਨੱਕ ਰਾਹੀਂ ਸਾਹ ਲੈਣਾ ਔਰ ਮੂੰਹ ਰਾਹੀਂ ਛੱਡਣਾ। ਡੀਪ ਬਰੀਥਿੰਗ, ਨੱਕ ਰਾਹੀਂ ਸਾਹ ਲਵਾਂਗੇ ਫੂਕ ਮਾਰ ਕੇ ਛੱਡਾਂਗੇ। ਇੱਕ ਵਾਰੀ ਹੋ ਗਿਆ, ਦਸ ਵਾਰੀ ਇਦਾਂ ਆਪਾਂ ਕਰਾਂਗੇ। ਦੁਬਾਰਾ ਦੇਖੋ ਧਿਆਨ ਨਾਲ। ਇਹ ਹੋ ਗਿਆ ਪਹਿਲਾ ਸੈੱਟ। ਇਦਾਂ ਤੁਸੀਂ ਇਸ ਦੇ ਵੀ ਛੇ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਬਰੀਥਿੰਗ ਐਕਸਰਸਾਈਜ਼। ਸੋ ਇਹ ਪੰਜ ਕਸਰਤਾਂ ਨੇ, ਤੁਸੀਂ ਇਹ ਪੰਜੇ ਕਸਰਤਾਂ ਕਰਨੀਆਂ, ਸਵੇਰੇ ਸ਼ਾਮ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਜੋ ਤੁਹਾਡਾ ਬਲੱਡ ਸ਼ੂਗਰ ਹੈ ਜਾਂ ਤੁਹਾਨੂੰ ਡਾਇਬਟੀਜ਼ ਹੈ, ਉਹ ਕੰਟਰੋਲ 'ਚ ਰਹਿਣਾ ਹੌਲੀ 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 ਸ਼ੁਰੂ ਹੋ ਜਾਏਗਾ, ਕਿਉਂਕਿ ਜਦੋਂ ਆਪਾਂ ਫਿਜ਼ੀਕਲ ਐਕਟੀਵਿਟੀ ਕਰਦੇ ਹਾਂ, ਆਪਣੀ ਬਾਡੀ ਨੇ ਰਿਪੈਲ ਕਰਨਾ ਹੁੰਦਾ, ਉਸ ਨੂੰ ਐਡਜਸਟ ਕਰਨਾ ਹੁੰਦਾ ਆਪਣੀ ਬਾਡੀ ਦੇ ਵਿੱਚ। ਸੋ ਤੁਸੀਂ ਦੇਖਿਓ, ਇਹ ਕਸਰਤਾਂ ਬਹੁਤ ਚੰਗੀਆਂ ਨੇ। ਇਹੀ ਕਸਰਤਾਂ ਅਸੀਂ ਆਪਣੇ ਪੇਸ਼ੈਂਟ ਨੂੰ ਆਪਣੇ ਕਲੀਨਿਕ ਤੇ ਦੱਸਦੇ ਹਾਂ, ਉਹੀ ਕਸਰਤਾਂ ਆਪਾਂ ਤੁਹਾਨੂੰ ਦੱਸੀਆਂ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ, ਔਰ ਅਗਰ ਤੁਹਾਡੇ ਕਿਸੇ ਰਿਸ਼ਤੇਦਾਰ ਭਾਈ ਭੈਣ ਨੂੰ ਬਲੱਡ ਸ਼ੂਗਰ ਹੈ ਤਾਂ ਉਹਨਾਂ ਨੂੰ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।